ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ।
ਨਹੀਂ, ਨੌ ਤੇਰਾਂ ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਹੋ।
ਹੋਰ ਕੀ ਕਰਾਂ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਕੱਲ ਮੀਟਿੰਗ ਕਰਕੇ ਆਏ ਹੋ।
ਬਹੁਤ ਪਰੇਸ਼ਾਨ ਹੋ ਕੇ
उधर बंदे को जाना भी औखा है, उधर जाता नहीं बंदा कोई।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ ਹੈ।
ਆਪਣੇ ਐਮਸੀ ਨਾਲ ਗੱਲ ਕਰੀ।
ਐਮਸੀ ਦਾ ਸਾਡਾ ਐਮਸੀ ਸੋਹਨ ਸਿੰਘ ਜੀ।
ਕੌਣ ਹੈ?
ਸੋਹਨ ਸਿੰਘ।
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ।
ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ ਤੇ ਅ, ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਹਾਂ ਯਾਰ,
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਮੈਂ ਕੀ ਕਰੂੰਗੀ ਦੱਸੋ?
ਦੱਸੋ।
ਮਿਹਨਤ ਹੀ ਕਰੂੰਗੀ।
ਨਹੀਂ, ਨੌ ਤੇਰਾਂ ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਹੋ।
ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਕੱਲ ਮੀਟਿੰਗ ਕਰਕੇ ਆਏ ਹੋ, ਫਿਰ ਵੀ ਕੀ ਅਜਿਹਾ ਕਿਉਂ ਹੁੰਦਾ ਹੈ?
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ
ਮੈਮ, ਅੱਗੇ ਵੀ ਤੁਸੀਂ ਗਏ ਹੋ ਮਨਸਾ ਦੇਵੀ ਵੱਲ?
ਚਲੋ ਹੁਣ ਤੁਸੀਂ
ਇੱਧਰ ਸ਼ੈਮਰੋਕ ਵੱਲ?
ਹਾਂਜੀ, ਦੱਸੋ।
ਇੱਧਰ ਤੁਸੀਂ ਗਏ ਹੋ ਸ਼ੈਮ- ਸ਼ੈਮ- ਮਨਸਾ ਦੇਵੀ ਵੱਲ ਗਏ ਹੋ? ਉੱਥੇ ਸ਼ੈਮਰੋਕ?
ਮੈਮ, ਸਾਡੀ ਵੈਨ ਨਾ ਪਲਟ ਪਲਟ ਕੇ ਜਾਂਦੀ ਸੀ, ਸਾਨੂੰ ਪਤਾ ਸੀ ਕਿਵੇਂ ਜਾਂਦੀ ਸੀ।
ਤੇਰਾਂ ਨੰਬਰ ਵਾਰਡ ਤੋਂ
ਜਿਹੜਾ ਸ਼ੈਮਰੋਕ ਸਕੂਲ ਹੈ ਅੱਗੇ, ਜਿਹੜਾ ਲਾਂਡਰਾ
ਹੁਣ ਬਰਸਾਤ ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ ਤੇ ਹੁਣ ਤੁਸੀਂ ਥੋੜਾ ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ ਆ।
ਇਹ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ ਗੁਟਕਾ, ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਾਰ ਇੱਕ ਡੇਢ ਦਿਨ ਇਸ ਤਾਂ ਹੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਪਿਆ ਹੈ ਤੇ ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇਹ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ
ਕਿਹੜੀ ਸੁਸਾਇਟੀ? ਚੌਦਾਂ ਨੰਬਰ ਵਾਰਡ।
ਤੁਹਾਡੀ ਨਾ ਅਹ, ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ।
ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ।
ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ, ਕੋਈ ਪਿਆ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ- ਮਾਤਾ ਜੀ, ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ ਸ਼ਾਇਦ।
ਤੁਹਾਡੀ- ਮੇਰੀ ਹੈ।
ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ। ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब ਬਹੁਤ ਪਰੇਸ਼ਾਨ ਹੋ ਕੇ
उधर बंदे को जाना भी औखा है, उधर जाता नहीं बंदा कोई।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ ਹੈ। ਦੱਸੋ ਫਿਰ ਸਾਡੀ ਕੀ ਸਿਕਿਉਰਿਟੀ ਹੈ?
ਆਪਣੇ ਐਮਸੀ ਨਾਲ ਗੱਲ ਕਰੀ?
ਐਮਸੀ ਦਾ ਸਾਡਾ ਸੁਣ ਐਮਸੀ ਸੋਹਨ ਸਿੰਘ ਜੀ ਹੈ।
ਕੌਣ ਹੈ?
सोन सिंह।
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ।